ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ ਕੀ ਹਾਲ ਚਾਲ ਆ? ਲਓ ਬਈ, ਜਿਹੜੇ ਭਰਾ ਕਹਿੰਦੇ ਸੀਗੇ ਸੀ ਕਿ ਕਬੂਤਰ ਆਪਾਂ ਨੂੰ ਚਾਹੀਦੇ ਆ ਵਧੀਆ ਹਾਈ ਕਲਾਸ, ਇਹ ਬਈ ਗਿਆਰਾਂ ਪੀਸ ਆ, ਠੀਕ ਆ। ਜਿਹੜੇ ਵੀ ਭਰਾ ਨੇ ਲੈਣੇ ਹੋਣ ਪੂਰੇ ਵਧੀਆ ਰਿਜ਼ਲਟਡ ਕਬੂਤਰ ਆ, ਠੀਕ ਆ ਜੀ। ਸ਼ੌਂਕ ਕਰਾਉਣੇ ਤੁਹਾਨੂੰ ਵਧੀਆ ਤਰੀਕੇ ਦੇ ਨਾਲ, ਇਹ ਕਰੋ ਸ਼ੌਂਕ। ਸ਼ਾਹ ਅੱਖੀ ਬਰੀਡ ਦੇ ਆ ਭਾਈ, ਪੂਰੇ ਵਧੀਆ ਨਸਲੋਂ ਵੀ ਤੇ ਉਡਾਰ ਵੱਲੋਂ ਵੀ। ਜਿਹੜੇ ਵੀ ਕਿਸੇ ਵੀ ਭਰਾ ਨੂੰ ਚਾਹੀਦੇ ਹੋਣ ਉਹ ਸੰਪਰਕ ਕਰ ਸਕਦਾ ਜੀ। ਇਹ ਦੇਖੋ ਬਾਈ ਪਰਿੰਦੇ, ਚੈੱਕ ਕਰ ਲਓ ਚੰਗੀ ਤਰ੍ਹਾਂ ਦੇ ਨਾਲ ਬਾਈ। ਹਜ਼ਾਰ ਰੁਪਏ ਪਰ ਦੇ ਹਿਸਾਬ ਦੇ ਨਾਲ ਬਾਈ ਇਹ ਮਿਲਣਗੇ, ਹਜ਼ਾਰ ਤੋਂ ਘੱਟ ਨਹੀਂ ਮਿਲਣੇ। ਨਸਲੋਂ ਵੀ ਵਧੀਆ, ਵਜੂਦੋਂ ਵੀ ਵਧੀਆ, ਹਰ ਵੱਲੋਂ ਵਧੀਆ ਆ ਬਾਈ, ਤੁਸੀਂ ਦੇਖ ਸਕਦੇ ਹੋ। ਸ਼ਾਹ ਅੱਖੇ ਤੇ ਚਿੱਟੀਆਂ ਅੱਖਾਂ ਦੇ ਆ ਬਸ। ਇੱਕ ਕਬੂਤਰ ਟੀਰਾ ਦੀਵਾ ਬਣਦਾ, ਵੱਡਾ ਕਬੂਤਰ ਇਹਦੀ ਅੱਖ ਦੇ ਵਿੱਚ, ਠੀਕ ਆ ਜੀ। ਕੁਝ ਵਿੱਚ ਵੱਡੇ ਕਬੂਤਰ ਆ ਤੇ ਕੁਝ ਪੱਠੇ ਆ ਜੀ ਨਵੇਂ। ਜਿਹੜਾ ਵੀ ਕੋਈ ਭਾ ਭਰਾ ਨੂੰ ਚਾਹੀਦੇ ਹੋਣ ਸੰਪਰਕ ਕਰ ਸਕਦਾ ਬਾਈ। ਨਾਲ ਹੀ ਵੀਡੀਓ ਆਪਾਂ ਡਿਲੀਟ ਕਰ ਦਈਦੀ ਆ ਕਬੂਤਰ ਦਿਖਾਉਣ ਤੋਂ ਬਾਅਦ, ਠੀਕ ਆ, ਕਿਉਂਕਿ ਨਾਲ ਹੀ ਵਿਕ ਜਾਂਦੇ ਆ। ਜਿਹੜੇ ਵੀ ਭਰਾ ਨੇ ਲੈਣੇ ਆ ਨਾਲ ਹੀ ਫੋਨ ਕਰ ਲਵੇ, ਠੀਕ ਆ ਜੀ। ਬਾਕੀ ਵੀਰੇ ਡਿਲੀਵਰੀ ਵਾਲਾ ਸਾਡੇ ਕੋਲ ਕੋਈ ਕੰਮ ਨਹੀਂ ਹੁੰਦਾ, ਜਿਹੜੇ ਵੀ ਕਿਸੇ ਭਰਾ ਨੇ ਲੈਣੇ ਹੋਣ ਉਹ ਦੱਸ ਦੇਵੇ। ਤੇ ਕਬੂਤਰ ਤੁਸੀਂ ਦੇਖ ਲਓ ਇੱਕਦਮ ਸ਼ਾਨਦਾਰ ਪੂਰੇ ਚਿੱਟੀਆਂ ਅੱਖਾਂ ਵਾਲੇ। ਦੇਖੋ ਵਿੱਚ ਦੋ ਕਬੂਤਰੀਆਂ ਚਿੱਟੀਆਂ ਦੀਆਂ ਆ, ਪੂਰੀਆਂ ਵਧੀਆ, ਠੀਕ ਹੈ ਜੀ। ਦੋ ਕਬੂਤਰੀਆਂ ਇਹ ਆ ਮੇਰੇ ਖਿਆਲ ਨਾਲ, ਇੱਕ ਸ਼ਾਹ ਅੱਖੀਆਂ, ਇਹ ਤੀਜੀ ਵੀ ਚਿੱਟੀਆਂ ਦੀ ਆ, ਇੱਕ ਸ਼ਾਹ ਅੱਖੀ ਆ। ਜਿਹੜਾ ਵੀ ਕੋਈ ਵੀ ਭਰਾ ਲੈਣ ਦਾ ਚਾਹਵਾਨ ਹੋਵੇ ਉਹ ਸੰਪਰਕ ਕਰ ਸਕਦਾ ਬਾਈ। ਗਿਆਰਾਂ ਪਰਿੰਦੇ ਆ ਬਾਈ, ਠੀਕ ਹੈ ਜੀ।